ਜਦੋਂ ਅੜੇ ਸੋਹਣੀਆਂ ਯਾਰਾਂ ਲਈ ਅੜਿਆ, ਖੁਦ ਲਈ ਤਾਂ ਵੈਰ ਨੇ ਕਦੇ ਨਾ ਲੜਿਆ। ਐਂਟੀ ਤੇ ਟਿਕ ਕੇ ਨਾ ਵਹਿਣ ਦਿੰਦੀਆਂ, ਹੁੰਦੀਆਂ ਸਬੂਤ ਵਜੋਂ ਪੇਸ਼ ਰਹਿੰਦੀਆਂ। ਆਓ ਵੇਖੀ ਚੱਕੀ ਜਾਈ ਨਾ ਜੇ ਹੁਣ ਜੋਗੀ ਨੀ, ਤੇਰੇ ਯਾਰ ਦੀਆਂ ਕਾਲਾਂ ਵੀ ਟਰੇਸ ਰਹਿੰਦੀਆਂ। ਵੇਖੀ ਚੱਕੀ ਜਾਈ ਨਾ ਜੇ ਹੁਣ ਜੋਗੀ ਨੀ, ਤੇਰੇ ਯਾਰ ਦੀਆਂ ਕਾਲਾਂ ਵੀ ਟਰੇਸ ਰਹਿੰਦੀਆਂ। ਵੇਖੀ ਚੱਕੀ ਜਾਈ ਨਾ ਜੇ ਹੁਣ ਜੋਗੀ ਨੀ, ਤੇਰੇ ਯਾਰ ਦੀਆਂ ਕਾਲਾਂ ਵੀ ਟਰੇਸ ਰਹਿੰਦੀਆਂ। ਆ ਹੱਥ ਮਜਬੂਰੀਆਂ ਦਾ ਹੁੰਦਾ ਕੋਈ ਪਿੱਛੇ, ਬੰਦਾ ਕਾਹਨੂੰ ਬਦਮਾਸ਼ੀ ਵਾਲੇ ਰੰਗ ਫੜਦਾ। ਸੱਥ ਦੇ ਵਿਚਾਲੇ ਗੱਲ ਕਰਤਾ ਇੰਜਣ ਭੂੰਡ, ਪਿੰਡ ਦੀ ਕੁੜੀ ਨੂੰ ਸੀਗਾ ਤੰਗ ਕਰਦਾ। ਆ ਯਾਰੀਆਂ ਦਾ ਨਸ਼ਾ ਬਿੱਲੋ ਸਿਰ ਚੜ੍ਹ ਬੋਲੇ, ਬੰਦੇ ਦਾ ਬਣਾਉਂਦੀਆਂ ਜੋ ਬੇਸ ਰਹਿੰਦੀਆਂ। ਆਓ ਵੇਖੀ ਚੱਕੀ ਜਾਈ ਨਾ ਜੇ ਹੁਣ ਜੋਗੀ ਨੀ, ਤੇਰੇ ਯਾਰ ਦੀਆਂ ਕਾਲਾਂ ਵੀ ਟਰੇਸ ਰਹਿੰਦੀਆਂ। ਵੇਖੀ ਚੱਕੀ ਜਾਈ ਨਾ ਜੇ ਹੁਣ ਜੋਗੀ ਨੀ, ਤੇਰੇ ਯਾਰ ਦੀਆਂ ਕਾਲਾਂ ਵੀ ਟਰੇਸ ਰਹਿੰਦੀਆਂ।